ਉਨੂੰ ਅੱਜ 64ਵਾਂ ਦਿਨ ਹੋ ਗਿਆ ਔਰ ਉਸ ਜਬਰ ਦੇ باوجود ਜਿਹੜਾ ਮੋਦੀ ਸਰਕਾਰ ਨੇ ਉੱਥੇ ਸਾਡੇ ਨਾਲ ਕੀਤਾ ਇਹਦੇ باوجود ਵੀ ਆਰਐਸਐਸ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਦੇ ਖਿਲਾਫ ਬੋਲ ਰਹੀ ਆ ਇਹਦੇ باوجود ਵੀ ਸਾਡੇ ਬਾਰਡਰ ਤੇ ਬੀਅਰ ਦੀਆਂ ਗੱਡੀਆਂ ਲਿਆ ਕੇ ਸੁੱਟੀਆਂ ਗਈਆਂ ਸਾਨੂੰ ਬਦਨਾਮ ਕਰਨ ਵਾਸਤੇ ਇਹਦੇ باوجود ਵੀ ਸਾਨੂੰ ਅਲਗਾਓਵਾਦੀ ਅਤੰਕਵਾਦੀ ਲੱਛਣਾਂ ਤੋਂ ਪਹਿਲਾਂ ਬਦਮਨੀ ਫਲਾਉਣ ਵਾਲੇ ਕਿਹਾ ਜਾ ਰਿਹਾ ਇਹਦੇ باوجود ਭਾਵੇਂ ਸਾਰਾ ਮੀਡੀਆ ਮਾੜਾ ਨਹੀਂ ਹੈ ਪਰ ਮੇਨਸਟ੍ਰੀਮ ਮੀਡੀਆ ਜਿਹੜਾ ਲੋਕਾਂ ਨੇ ਨਾਂ ਦਿੱਤਾ ਵੀ ਗੋਦੀ ਮੀਡੀਆ ਉਹ ਲਗਾਤਾਰ ਸਾਨੂੰ ਮੇਨ ਪਰਦੇ ਤੋਂ ਪਿੱਛੇ ਖਿੱਚ ਰਿਹਾ ਅਰੇ ਪ੍ਰਚਾਰ ਕਰ ਰਿਹਾ ਵੀ ਅੰਦੋਲਨ ਕਮਜ਼ੋਰ ਹੋ ਰਿਹਾ ਇਨ੍ਹਾਂ ਸਾਰੀਆਂ ਗੱਲਾਂ ਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ ਵਿੱਚ ਔਰ ਲਗਾਤਾਰ ਵੱਧ ਰਿਹਾ ਹੈਗਾ ਲਗਾਤਾਰ ਬੁਲੰਦੀਆਂ ਨੂੰ ਛੂ ਰਿਹਾ ਹੈਗਾ ਵਾ ਅੱਜ ਅਸੀਂ ਜੋ ਕਿਹਾ ਜਾਂਦਾ ਵਾ ਕਿ ਹੁਣ ਲਕਸ਼ਣ ਕੋੜ ਆ ਕਿਆ ਤੇ ਇਹ ਜਾ ਰਿਹਾ ਵੀ ਹੁਣ ਲਕਸ਼ਣ ਕੋਡ ਆ ਤੇ ਇਹਦੇ ਵਿੱਚ ਜਿਹੜੀ ਆ ਸਰਕਾਰ ਕੋਈ ਵੀ ਸਰਕਾਰ ਆ ਚਾਹੇ ਸੂਬੇ ਦੀ ਆ ਚਾਹੇ ਸੈਂਟਰ ਦੀ ਆ ਉਹਦਾ ਕੋਈ ਬਹੁਤਾ ਅਮਲ ਦਖਲ ਨਹੀਂ ਹੁੰਦਾ ਹੈਗਾ ਪਰ ਸਾਨੂੰ ਤਾਂ ਨਹੀਂ ਇਹ ਲੱਗਦਾ ਹੈਗਾ ਜਿਹੜੀ ਅਸੀਂ ਲਗਭਗ ਸ਼ੁਭਕਰਨ ਸਿੰਘ ਦੇ ਪਿੰਡੋਂ ਬੱਲੋ ਨਗਰ ਚੋਂ ਸ਼ਹੀਦਾਂ ਦੀਆਂ ਅਸਤੀਆਂ ਲੈ ਕੇ ਉਹ ਯਾਤਰਾ ਸ਼ੁਰੂ ਕੀਤੀ ਸੀਗੀ ਇਹ ਦੋ ਗਾਂ ਸ਼ੰਭੂ ਤੋਂ ਖਨੌਰੀ ਤੋਂ ਬਾਅਦ ਉਹ ਰਾਜਸਥਾਨ ਦੇ ਵਿੱਚ ਚਲੀ ਗਈ ਸੀ ਇੱਕ ਅਸੀਂ ਪਿਆਉ ਮਾਜਰਾ ਦੇ ਵਿੱਚ ਵੱਡਾ ਸਦਾ ਜੀ ਸਮਾਗਮ ਕਰ ਰਹੇ ਆ ਹਰਿਆਣੇ 'ਚ ਅਰ ਦੂਸਰਾ ਮੌੜਾ ਮੰਡੀ ਅੰਮ੍ਰਾਲੇ ਚ ਹੋਣਾ ਵਾ ਔਰ ਇਸ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਇਹ ਯਾਤਰਾ ਜਾਰੀ ਹੈਗੀ ਆ ਹੁਣ ਜਦੋਂ ਪਤਾ ਲੱਗਾ ਮੋਦੀ ਸਰਕਾਰ ਨੂੰ ਉਹਦੀਆਂ ਏਜੰਸੀਆਂ ਨੇ ਗੱਲਾਂ ਦਸੀਆਂ ਪੀ ਇਹ ਸ਼ਹੀਦੀ ਸਮਾਗਮ ਮੌੜਾ ਮੰਡੀ ਵਾਲਾ ਅੰਮ੍ਰਾਲੇ ਵਾਲਾ ਬਹੁਤ ਵੱਡਾ ਤੇ ਵਿਆਪਕ ਹੋ ਰਿਹਾ ਵਾ ਸਰਕਾਰ ਘਬਰਾ ਗਈ ਡਰੀ ਹੋਈ ਸਰਕਾਰ ਐ ਇਸ ਵੇਲੇ ਮੋਦੀ ਸਰਕਾਰ ਦੀ ਫਿਰ ਭਈ ਦਿੱਲੀੋਂ ਨਿਰਦੇਸ਼ ਆ ਰਹੇ ਆ ਸੈਣੀ ਸਰਕਾਰ ਨੂੰ ਕਿ ਰੋਕੋ ਭਈ ਇਹਨਾਂ ਨੂੰ ਤਾਂ ਫਿਰ ਕੱਲ ਜਿੱਧਰ ਯਾਤਰਾ ਚੱਲ ਰਹੀ ਸੀ ਉਧਰ ਤਾਂ ਨਹੀਂ ਜਿੱਦਰ ਅਗਲੇ ਪਿੰਡਾਂ 'ਚ ਜਾ ਕੇ ਨੌਜਵਾਨ ਪ੍ਰਚਾਰ ਕਰਦੇ ਸੀ ਉੱਥੇ ਪੁਲਿਸ ਫੋਰਸ ਖੇਜੀਆ ਅਰਧ ਸੈਨਿਕ ਫੋਰਸ ਭੇਜੀਆ ਇਹ ਮੈਨੂੰ ਤਾਂ ਹੁਣ ਤਾਂ ਸਪਸ਼ਟ ਹੋਣਾ ਚਾਹੀਦਾ ਜਾਂ ਮੀਡੀਆ ਜਵਾਬ ਲਏ ਇਹਨਾਂ ਕੋਲੇ ਜੇ ਵਾਕਿਆ ਮੀਡੀਆ ਕਿਸੇ ਕੋਲ ਸਵਾਲ ਕਰ ਸਕਦਾ ਕਿ ਜਿਹੜੀ ਹਰਿਆਣਾ ਦੇ ਪਿੰਡਾਂ ਦੇ ਵਿੱਚ ਪਰ ਅਮਨ ਢੰਗ ਨਾਲ ਲੋਕ ਜਾਗਰਤ ਹੋ ਰਹੇ ਆ ਆਪਣੇ ਸ਼ਹੀਦ ਨੂੰ ਸਜਦਾ ਕਰਨ ਆ ਰਹੇ ਆ ਤੇ ਇਹੜੇ ਕਾਨੂੰਨ ਦੀ ਉਲੰਘਣਾ ਹੋ ਰਹੀ ਆ ਹਰਿਆਣਾ ਦੀ ਪੁਲਿਸ ਨੂੰ ਅਰਧ ਸੈਨਿਕ ਫੋਰਸ ਤਾਂ ਗ੍ਰਾਮ ਮੰਤਰੀ ਤੋਂ ਬਗੈਰ ਆ ਨਹੀਂ ਸਕਦੇ ਜਾਂ ਦਿੱਲੀ ਦੇ ਚੋਣ ਕਮਿਸ਼ਨ ਸਾਨੂੰ ਦੱਸਣ ਵੀ ਸਾਡੇ ਹੁਕਮਾਂ ਨਾ ਗਏ ਆ ਤੇ ਫਿਰ ਕੋਟਾ ਕਨੈਕਟ ਹੈ ਕਿੱਥੇ ਆ ਸਾਨੂੰ ਨਹੀਂ ਲੱਗਦਾ ਕੋਈ ਕੋਟਾ ਕਨੈਕਟ ਹੈਗਾ ਤੋਂ ਆ ਲੱਗਦਾ ਕਿ ਜਿਵੇਂ ਆਜ਼ਾਦ ਭਾਰਤ ਵਿੱਚ ਲਕਸ਼ਣ ਕਮਿਸ਼ਨ ਵੀ ਚਾਹੇ ਹਰਿਆਣਾ ਦਾ ਹੋਵੇ ਚਾਹੇ ਦੇਸ਼ ਦਾ ਹੋਵੇ ਤੋਂ ਮੋਦੀ ਸਰਕਾਰ ਦੇ ਦਬਾਅ ਦੇ ਵਿੱਚ ਕਿਸਾਨ ਵਿਰੋਧੀ ਸਾਬਤ ਹੋ ਰਹੇ ਆ ਤੋਂ ਜੇ ਪੁਰਮਨ ਢੰਗਣਾ ਭਾਈ ਪਿੰਡਾਂ 'ਚ ਸ਼ਹੀਦ ਨੂੰ ਸਜਦਾ ਵੀ ਨਹੀਂ ਕਰਨ ਦੇਣਾ ਫਿਰ ਕਿੱਥੋਂ ਦੀ ਸਰਕਾਰ ਆ ਇਹ ਤੋਂ ਇਹ ਡਰਗੇ ਇਹਦੇ باوجود ਹਰਿਆਣੇ ਦੇ ਲੋਕ ਡਰੇ ਨਹੀਂ ਹੈਗੇ 70000 ਅਰਧ ਸੈਨਿਕ ਫੋਰਸ ਲੱਗੇ ਹੋਏ ਆ ਇਹ ਕਹਿ ਕੇ ਲਾਏ ਹੋਏ ਆ ਵੀ ਕਿਸਾਨਾਂ ਮਜ਼ਦੂਰਾਂ ਨੂੰ ਦਿੱਲੀ ਨਹੀਂ ਜਾਣ ਦੇਣਾ ਹੁਣ ਤਾਂ ਭਾਈ ਇਧਰੋਂ ਐਲਾਨ ਕਰਤਾ ਵੀ ਜਿੰਨਾ ਚਿਰ ਰਾਹ ਖੁੱਲਾ ਦਿੰਦੇ ਨਹੀਂ ਹੈਗੇ ਆਪਾਂ ਦਿੱਲੀ ਜਾਣਾ ਨਹੀਂ ਹੈਗਾ ਫਿਰ ਤੁਹਾਨੂੰ ਕਾਹਦਾ ਖਤਰਾ ਵਾ ਤੁਸੀਂ 3 ਕਰੋੜ ਇਧਰ ਆਬਾਦੀ 2 ਕਰੋੜ ਉਧਰ ਆਬਾਦੀ ਇਧਰ ਜੰਮੂ ਕਸ਼ਮੀਰ ਹਿਮਾਚਲ ਜਿਹੜੇ ਲੱਖਾਂ ਲੋਕ ਏ ਰਾਹਾਂ ਥਾਣੀ ਨੰਗਦੇ ਆ ਮੋਦੀ ਸਰਕਾਰ ਉਹਨਾਂ ਨੂੰ ਕਿਉਂ ਤੰਗ ਕਰ ਰਹੀ ਆ ਅਸੀਂ ਤਾਂ ਨਹੀਂ ਰਾਹ ਰੋਕੇ ਹੋਗੇ ਖੋਲ ਕੇ ਲੋਕਾਂ ਨੂੰ ਆਵਾਜਾਈ ਦਾ ਸਾਧਨ ਖੁੱਲਾ ਕਰਕੇ ਦੇਵੇ ਹੁਣ ਚਾਹੀਦਾ ਪੂਰੇ ਦੇਸ਼ ਨੂੰ ਮੋਦੀ ਸਰਕਾਰ ਦੇ ਖਿਲਾਫ ਬੋਲਣਾ ਇਸ ਗੱਲ ਦੀ ਜਵਾਬਦੇਹੀ ਪੰਜਾਬ ਪ੍ਰਧਾਨ ਸੁਨੀਲ ਜਾਖੜ ਜਿਹੜੇ ਭਾਜਪਾ ਦੇ ਨੇ ਉਹਨਾਂ ਕੋ ਕਰਣੀ ਚਾਹੀਦੀ ਆ ਵੀ ਇਹ ਕੀ ਹੋ ਰਿਹਾ ਵਾ ਇਸ ਗੱਲ ਤੇ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਨੂੰ ਬੋਲਣਾ ਚਾਹੀਦਾ ਵੀ ਇਹ ਕੀ ਹੋ ਰਿਹਾ ਵਾ ਔਰ ਜਿਹੜੀ ਹਿਮਾਚਲ ਵਾਲੇ ਲੋਕ ਨੇ ਭਾਵੇਂ ਹੋਰ ਪਾਸੇ ਬੰਦਾ ਰਾਹ ਵਾ ਪਰ ਪੰਜਾਬ ਨਾਲ ਵੱਡਾ ਉਹਨਾਂ ਦਾ ਜਾਮ ਲੱਗਾ ਹੋਇਆ ਉਹ ਕੰਗਨਾ ਰਣੌਤ ਜੀ ਕੋ ਵੀ ਇਹ ਸਵਾਲ ਕਰ ਲੈਣ ਵੀ ਮੰਡੀ ਤੇ ਕਿੰਨਾ ਅਸਰ ਪੈ ਰਿਹਾ ਜੰਮੂ ਕਸ਼ਮੀਰ ਦਾ ਵੱਡਾ ਨੁਕਸਾਨ ਹੋ ਰਿਹਾ ਸਪਲਾਈ ਕਰਨੀ ਹੈਗੀ ਆ ਔਰ ਪੰਜਾਬ ਦਾ ਵੱਡਾ ਨੁਕਸਾਨ ਕਰ ਰਹੀ ਕੇਂਦਰ ਅਜੇ ਤੱਕ ਕੋਈ ਵਿਰੋਧੀ ਧਿਰ ਦਾ ਲੀਡਰ ਨਹੀਂ ਬੋਲਦਾ ਭਗਵੰਤ ਮਾਨ ਜੀ ਬੋਲਣ ਇਸ ਗੱਲ ਤੇ ਵੀ ਇਹ ਜਿੰਨਾ ਘਾਟਾ ਪਿਆ ਇਹ ਸਾਰਾ ਕੇਂਦਰ ਕੋ ਭਰਨਾ ਚਾਹੀਦਾ ਰਲ ਕੇ ਤੇ ਨਹੀਂ ਚੱਲ ਰਹੇ ਤੋਂ ਇਸ ਕਰਕੇ ਸਰਕਾਰ ਇੰਨੀ ਘਬराई ਆ ਇੱਕ ਬੰਨੇ ਰਾਹ ਰੋਕੇ ਹੋਏ ਆ ਅਰਧ ਸੈਨਿਕ ਫੋਰਸ ਲਾਇ ਜਦੋਂ ਅਸੀਂ ਭਈ ਜਾਣਾ ਨਹੀਂ ਦਿੱਲੀ ਜਿੱਨਾਂ ਚਿਰ ਤੁਸੀਂ ਰਾਹ ਖੁੱਲੇ ਨਹੀਂ ਦਿੰਦੇ ਹੈਗੇ ਭਾਵੇਂ ਕਿ ਦਿੱਲੀ ਰਾਜਤਾ ਨਹੀਂ ਜਾ ਕੇ ਪ੍ਰਦਰਸ਼ਨ ਕਰਨ ਵਾਲੀ ਗੱਲ ਆਪਾਂ ਛੱਡੀ ਨਹੀਂ ਹੈ ਫਿਰ ਭਈ ਫੋਰਸਾਂ ਕੀ ਕਰਨੂੰ ਤੇ ਇਹਦਾ ਮਤਲਬ ਘਬਰਾ ਹੀ ਇੰਨੇ ਗਏ ਆ ਡਾਰੀ ਇੰਨੇ ਗਏ ਆ ਵੀ ਹੁਣ ਪਿੰਡਾਂ 'ਚ ਵੀ ਭਈ ਪੋਰਟ ਜਾਇਆ ਕਰੂਗੀ ਤਾਂ ਇਹ ਦੱਸਣ ਵੀ ਹੈ ਲਕਸ਼ਣ ਕਮਿਸ਼ਨ ਦੇ ਨਿਰਦੇਸ਼ ਨੇ ਜਾਂ ਡੀਜੀਪੀ ਹਰਿਆਣੇ ਨੂੰ ਕੌਣ ਨਿਰਦੇਸ਼ ਦਿੰਦਾ ਵਾ ਗ੍ਰਹਿ ਮੰਤਰਾਲੇ ਦਿੰਦਾ ਵਾ ਨਿਰਦੇਸ਼ ਲਕਸ਼ਣ ਕਮਿਸ਼ਨ ਨਿਰਦੇਸ਼ ਦਿੰਦਾ ਜਾਂ ਕੋਈ ਸੰਵਿਧਾਨ ਦੀ ਧਾਰਾ ਇਹ ਗੱਲ ਕਹਿੰਦੀ ਹੈਗੀ ਆ ਸੋ ਕਿਹਾ ਤੇ ਜਾਂਦਾ ਵਾ ਮਨੁੱਖ ਅਧਿਕਾਰਾਂ ਦਾ ਦਿਹਾੜਾ ਨੰਗਦਾ ਪੀਪਲਸ ਨੇ ਜੇ ਇੱਕ ਗ੍ਰਿਫਤਾਰੀ ਕਰਨੀ ਹੈ ਤੇ ਪਹਿਲੋ ਵਾਰੰਟ ਚਾਹੀਦੇ ਆ ਘਰ ਤੇ ਛਾਪਾ ਮਾਰ ਕੇ ਚੈਕਿੰਗ ਕਰਨੀ ਹੈ ਤੇ ਸਰਚ ਵਾਰੰਟ ਚਾਹੀਦੇ ਆ ਸਾਡੇ ਨਾਲ ਤਾਂ ਨਹੀਂ ਕਦੀ ਇੰਨਾ ਸਾਨੂੰ ਤਾਂ ਨਹੀਂ ਕਦੀ ਕਿਸੇ ਬਰੰਟ ਬਖਾਲਿਆ ਐਨੇ ਘੰਟੇ ਫੋਰਸ ਕਹਿੰਦੇ ਜੀ ਸਾਨੂੰ ਇਸ ਤੋਂ ਵੱਧ ਰੱਖ ਨਹੀਂ ਸਕਦੀ 24 ਘੰਟੇ ਅਵਲ ਜਾਲਤੇ ਚ ਪੇਸ਼ ਕਰਨਾ ਪਊਗਾ ਠੀਕ ਆ ਜੀ ਫਿਰ ਇਹਨਾਂ ਕੋ ਐਨਐਸਏ ਆ ਸਾਲ ਪਰ ਨਿਕਲ ਨਹੀਂ ਦੇਣਾ ਜੇਲ੍ਹ ਦੇ ਵਿੱਚੋਂ ਇਹਨਾਂ ਦੀ ਕੋਈ ਫਾਸਟ ਟਰੈਕ ਬਣ ਲਓ ਤੁਸੀਂ ਉਹਦਾ ਕੋ ਫੈਸਲਾ ਕਰੋ ਬੰਦੇ ਗਲਤ ਆ ਕਿ ਸਹੀ ਆ ਇਹੋ ਜੇ ਕਾਨੂੰਨ ਜਿਹੜੇ ਕਾਲੇ ਕਾਨੂੰਨ ਮੜ ਕੇ ਲੋਕਾਂ ਨੂੰ ਜੇਲਾਂਾਂ 'ਚ ਡੱਕਿਆ ਜਾ ਰਿਹਾ ਤੋ ਇਸ ਕਰਕੇ ਸਰਕਾਰ ਜ਼ਬਰ ਤੇ ਤੁਲੀ ਹੋਈ ਆ ਜ਼ਬਰ ਤੇ ਆਈ ਹੋਈ ਆ ਔਰ ਉਦੋਂ ਜ਼ਬਰ ਤੇ ਆਈ ਹੋਈ ਆ ਜਦੋਂ ਚੰਗਰਾ ਨਿਕਲੀਆਂ ਪਈਆਂ ਹੁਣ ਲੋਕਾਂ ਦੇ ਦਵਾਰੇ ਜਾਣਾ ਪੈਣਾ ਵਾ ਠੀਕ ਆ ਮੈਂ ਤੁਹਾਨੂੰ ਦਿੰਨਾ ਵੀ ਮੋਦੀ ਸਰਕਾਰ ਇੰਨਾ ਜ਼ਬਰ ਕਿਉਂ ਕਰ ਰਹੀ ਆ ਉਹ ਕਿਉਂ ਕਹੇ ਕਹੀ ਜਾਂਦੇ ਆ ਵੀ 400 ਤੋਂ ਪਾਰ ਇਹ ਗੱਲਾਂ ਤੁਹਾਨੂੰ ਦੱਸਣ ਵਾਲੀਆਂ ਬਹੁਤ ਜ਼ਰੂਰੀ ਅੱਜ ਕਰਨੀਆਂ ਹੈਗੀਆਂ ਸੋ ਕੱਲ ਹਰਿਆਣੇ ਦੇ ਵਿੱਚੋਂ ਜਿਹੜਾ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਅਰ ਇਸ ਗੱਲ ਦਾ ਖਮਿਆਣਾ ਸੈਣੀ ਜੀ ਤੁਹਾਨੂੰ ਭੁਗਤਣਾ ਪੈਣਾ ਵਾ ਵੇਖ ਲਿਓ ਤੁਹਾਡੇ ਨਾਲ ਸਾਡਾ ਵਾਦਾ ਰਿਹਾ ਮੋਦੀ ਜੀ ਇਹ ਵੇਖੋ ਇਹ ਹੱਥਾਂ ਦੀਆਂ ਦਿੱਤੀਆਂ ਨਾ ਮੂੰਹ ਨਾ ਮਣੀ ਖੁੱਲਣੀਆਂ ਹੈਗੀਆਂ ਸੋ ਗ੍ਰਫਤਾਰੀਆਂ ਸਾਡੇ ਹੱਕ 'ਚ ਮੁਕਤਰੀਆਂ ਆ ਸਾਡੇ ਵਿਰੋਧਰੀ ਮੁਕਤਰੀਆਂ ਹੈਗੀਆਂ ਆਪਾਂ ਤੇ ਤੁਹਾਡਾ ਚਿਹਰਾ ਹੀ ਨੰਗਾ ਕਰਨਾ ਸਾਨੂੰ ਕੋ ਜੇਲ੍ਹਾਂ ਜ਼ਿਆਦਾਤ ਨਹੀਂ ਵਿਗਾੜ ਸਕਦੀਆਂ ਸੋ ਇਸ ਕਰਕੇ ਤਗੜੇ ਹੋ ਕੇ ਰਹੋ ਹੁਣ ਪਛਾਣਾ ਹਟਿਓ ਸੋ ਇਸ ਕਰਕੇ ਅਗਲੀ ਗੱਲ ਜਿਹੜੇ ਨਵੇਂ ਖਬਰਾਂ ਦੇ ਵਿੱਚ ਭਰਾਓ ਅੰਕੜੇ ਆਏ ਆ ਵੀ ਜਿਹੜੇ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਦੇ ਬਹੁਤ ਚੰਗੇ ਦੋਸਤ ਨੇ ਗੌਤਮ ਅਦਾਨੀ ਜੀ ਉਹਨਾਂ ਦੀ ਜਾਇਦਾਦ ਵਿੱਚ ਸਾਰੇ ਦੇਸ਼ ਨੂੰ ਸੁਣ ਕੇ ਖੁਸ਼ੀ ਹੋਣੀ ਚਾਹੀਦੀ ਆ 40% ਵਾibhਾਦਾ ਹੋ ਗਿਆ 40% ਜਾਇਦਾਦ ਵਧ ਗਈ ਭਈ ਉਹਨਾਂ ਦੀ ਮੋਦੀ ਸਾਹਿਬ ਦੇ ਰਾਜ ਦੇ ਵਿੱਚ ਦੇਖੋ ਦੁੱਖ ਦੀ ਗੱਲ ਆ ਸਾਡੀ ਆਮਦਨ 2022 ਤੱਕ ਦੁਗਣੀ ਕਰਨੀ ਸੀ ਸਾਡੀ ਤਾਂ ਹੋਈ ਨਹੀਂ ਨਾ ਉੱਤੇ ਭੱਜਪਾ ਬੋਲਦੀ ਆ ਨਾ ਸੁਨੀਲ ਜਾਖੜ ਜੀ ਬੋਲਦੇ ਆ ਨਾ ਕੋ ਹੋਰ ਲੀਡਰ ਬੋਲਦਾ ਬੋਲੋ ਬਈਏ ਦੇ ਦੇ ਪ੍ਰਧਾਨ ਮੰਤਰੀ ਜੀ ਬਿਆਨ ਦਿਓ ਹੋ ਗਈ ਤੁਕ ਨਹੀਂ ਪਰ ਗੌਤਮ ਆਦਾਨੀ ਜੀ ਦੀ ਜਾਇਦਾਦ 40% ਵਧ ਗਈ ਬਾਈ ਉਹ ਕਹਿੰਦੇ ਆ ਵੀ ਸਾਡੇ ਦੇਸ਼ ਦੇ ਲਗਭਗ ਕਹਿ ਲੋ 167 ਅਰਬ ਪਤੀਆਂ ਦੇ ਵਿੱਚ ਸ਼ਾਮਲ ਹੋ ਗਿਆ ਔਰ ਲਗਭਗ 86 ਅਰਬ ਡਾਲਰ ਜਿਆਦਾਤ ਹੋ ਗਈ ਜੀ ਅਰਕੀ ਠੀਕ ਹੈ ਜੀ ਤੇ ਹਿੰਦੁਸਤਾਨ ਦੇ ਵਿੱਚ ਅਰਬਪਤੀ ਬਹੁਤ ਵੱਧਦੇ ਆ ਔਰ ਲਗਭਗ 3200 ਤੋਂ ਪਲੱਸ ਅਰਬਪਤੀ ਨੇ ਦੁਨੀਆ ਦੇ ਵਿੱਚ ਤਾਂ 276 77 ਸਾਢੇ ਹੀ ਨੇ ਕਿੰਨੀ ਕਮਾਈ ਹੈਗੀ ਮੈਂ ਤੁਹਾਨੂੰ ਕਿਹਾ ਸੀ ਮੈਂ ਤੁਹਾਨੂੰ ਦੱਸਦਾ ਵਾਂ ਕਿ ਇਹ 400 ਤੋਂ ਪਾਰ ਕਿਉਂ ਕਹਿ ਰਹੇ ਨੇ ਕਿਉਂ ਇਹਨੇ ਜ਼ਬਰ ਤੇ ਆਏ ਹੋਏ ਨੇ ਇਨਾਂ ਕੋਲੇ ਆਸ ਐ ਬਾਈ ਜਿਨ੍ਹਾਂ ਨੂੰ ਮੁਲਖ ਲਟਾਤਾ ਇਹਨਾਂ ਨੇ ਵੀ ਖੁੱਲੇ ਲੁੱਟ ਲੋ ਕਿਉਂਕਿ ਰੇਲ ਇਹਨਾਂ ਨੂੰ ਵੇਚ ਦਿੱਤੀ ਹਵਾਈ ਅੱਡੇ ਇਹਨਾਂ ਨੂੰ ਵੇਚ ਦਿੱਤੇ ਖਨਨ ਖੇਤਰ ਜਿਹੜਾ ਕੋਲਾ ਨਿਕਲਦਾ ਹੋਰ ਬਥੇਰੇ ਕੁਦਰਤੀ ਸੋਮੇ ਨੇ ਉਹ ਇਹਨਾਂ ਨੂੰ ਵੇਚ ਦਿੱਤੇ ਇਹ ਤੋਂ ਕੋਈ ਆਵਾਜ਼ ਆਈ ਦੇ ਸਾਰੇ ਸਾਧਨ ਸੜਕਾਂ ਟੋਲ ਪਲਾਜੇ ਲੱਗੇ ਹੋਏ ਆ ਸਾਰੀ ਟਰਾਂਸਪੋਰਟ ਇਹਨਾਂ ਨੂੰ ਵੇਚ ਦਿੱਤੀ ਦੂਰ ਸੰਚਾਰ ਦਾ ਖੇਤਰ ਟੈਲੀਫੋਨ ਵਗੈਰਾ ਇਹਨਾਂ ਨੂੰ ਵੇਚ ਦਿੱਤਾ ਪਾਵਰ ਸੈਕਟਰ ਇਹਨਾਂ ਨੂੰ ਵੇਚ ਦਿੱਤਾ ਗੈਸ ਦਾ ਸੈਕਟਰ ਉਹ ਫੇਰ ਹੋ ਗਿਆ ਉਹ ਵੀ ਇਹਨਾਂ ਨੂੰ ਵੇਚ ਦਿੱਤਾ ਸੋ ਭਾਈ ਜੇ ਐਨੇ ਉਹਨਾਂ ਨੂੰ ਲਟਾ ਦਿੱਤੇ ਆ ਗੋਤਮ ਮਦਾਨੀ ਜੀ ਉਹਨਾਂ ਨੂੰ ਉਹਦੇ ਚੋਂ ਭਾਈ ਉਹ 10 20% ਹੀ ਲਾ ਦੇਣਗੇ ਮੋਦੀ ਸਾਹਿਬ ਲਈ ਤਾਂ ਕਿਹੜੀ ਵੱਡੀ ਗੱਲ ਹੈਗੀ ਐਵੇਂ ਨਹੀਂ ਐਮਪੀ ਭਜੇ ਜਾਂਦੇ ਇਹਨਾਂ ਵਾਲੇ ਪਾਸੇ ਸੋ ਜਿਹੜੇ ਪੂੰਜੀ ਪੱਤੀਆਂ ਵਾਲੀ ਪਿਛਲੇ 10 ਸਾਲਾਂ ਤੋਂ ਮੋਦੀ ਜੀ ਕੰਮ ਕਰ ਰਹੇ ਆ ਉਹ ਪੂੰਜੀ ਪਤੀ ਜ਼ੋਰ ਲਾਉਣਗੇ ਹੁਣ ਮੋਦੀ ਜੀ ਦੇ ਮਗਰ ਉਹ ਪੂੰਜੀ ਪੱਤੀਆਂ ਦਾ ਹੀ ਵੱਡਾ mainstream media ਹੈਗਾ ਵਾ ਇਹ ਉਹਨਾਂ ਦਾ media ਕੋਲੇ ਏਜੰਡਾ ਮਿਲਿਆ ਹੋਇਆ ਵਾ ਵੀ ਪਰਸੈਪਸ਼ਨ ਕਿਵੇਂ ਬਣਾਉਣੀ ਆ ਜਿਹੜਾ 400 ਤੋਂ ਪਾਰ ਦਾ ਵਾ ਇਹ ਏਜੰਡਾ ਤੈਅ ਵਾ ਏਜੰਡੇ ਤਹਿਤ mentally ਤੌਰ ਤੇ ਲੋਕਾਂ ਨੂੰ ਇਹ ਦਸਾਉਣਾ ਵੀ ਬਾਕੀ ਦਾ ਖਤਮ 400 ਤੋਂ ਪਾਰ ਪਰੰਦਰੋ ਡਰੇ ਕਿੰਨੇ ਆ ਮੈਂ ਵੀ ਤੁਹਾਨੂੰ ਦੱਸ ਦਿੰਨਾ ਵਾ ਡਰ ਕਿੰਨਾ ਠੀਕ ਹੈ ਉਹਨਾਂ ਮਗਰ ਦੁਨੀਆ ਦੇ ਸਭ ਤੋਂ ਵੱਡੇ ਪੂੰਜੀਪਤੀ ਆ ਉਹਨਾਂ ਕੋਲੇ ਮੋਦੀ ਜੀ ਕੋਲੇ ਦੁਨੀਆ ਦਾ ਸਭ ਤੋਂ ਵੱਡਾ ਮੀਡੀਆ ਵਾ ਪਰ ਆਰਐਸਐਸ ਕੋਲੇ ਭਾਜਪਾ ਕੋਲੇ ਦੁਨੀਆ ਦਾ ਸਭ ਤੋਂ ਵੱਡਾ ਆਈਟੀ ਸੈੱਲ ਆ ਇਹਦੇ ਬਾਅਦੂਦ ਲਾਲੇ ਪਏ ਹੋਏ ਆ ਵਕਤ ਪਿਆ ਹੋਇਆ ਉਹ ਭਾਈ ਜੇ ਇੰਨੇ ਤਕੜੇ ਜੇ ਫਿਰ ਕਾਂਗਰਸੀਆਂ ਦਾ ਜਿੰਨਾ ਕਬਾੜ ਮਾਲਿਆ ਦੂਜੀਆਂ ਪਾਰਟੀਆਂ ਦਾ ਜਿੰਨਾ ਕਬਾੜ ਮਾਲਿਆ ਆਮ ਆਦਮੀ ਦਾ ਜਿੰਨਾ ਕਬਾੜ ਮਾਲਿਆ ਉਹਨੂੰ ਲੈਣ ਦੀ ਕੀ ਲੋੜ ਰਿਹਾ ਤੁਹਾਨੂੰ ਤੁਹਾਡੀ ਤਾਂ ਏਡੀ ਤਕੜੀ ਪਾਰਟੀ ਨਾਲੇ 400 ਤੋਂ ਬਾਹਰ ਜਿੱਤ ਰਹੇ ਜੇ ਪੰਜਾਬ ਨੂੰ ਲੈ ਤੁਹਾਨੂੰ ਕੋਈ ਮਿਲਣਾ-ਮੁਲਾ ਨਹੀਂ ਇਹਦਾ ਮਤਲਬ ਸਭ ਕੁਝ ਅੰਦਰ ਨਹੀਂ ਹੈਗਾ ਚਾਚਾ ਸੋ ਯਤਨ ਕੀਤਾ ਜਾ ਰਿਹਾ ਵੀ ਪੰਜਾਬ ਦੇ ਵਿੱਚ ਆਪ ਦੇ ਵਰਕਰ ਨੂੰ ਹਰਿਆਣੇ ਵਿੱਚ ਡੀਮੋਰਾਲਾਈਜ਼ ਹੋਣ ਤੋਂ ਬਚਾਇਆ ਜਾ ਸਕੇ ਤਾਂ ਜਿੰਨੇ ਕੌਲੀ ਚੱਟ ਆ ਸਾਰੇ ਖੜੇ ਜਾ ਰਹੇ ਆ ਇਹ ਆ ਵੀ ਆ ਗਿਆ ਉਹ ਵੀ ਆ ਗਿਆ ਉਹ ਵੀ ਆ ਗਿਆ ਦੂਜਾ ਸਭ ਤੋਂ ਮਹੱਤਵਪੂਰਨ ਗੱਲ ਜਿਹੜੀ ਸਿੱਖਣ ਵਾਲੀ ਆ ਅੰਦੋਲਨ ਸਮਝਾ ਨਾ ਦਿੱਤੇ ਜਾਂਦੇ ਹੈਗੇ ਆ ਭਰਾਓ ਮੰਡੀ ਆ ਮੰਡੀ ਲੱਗੀ ਆ ਠੀਕ ਆ ਤੁਸੀਂ ਇਹ ਗੱਲ ਸਭ ਤੋਂ ਜ਼ਿਆਦਾ ਨੋਟ ਕਰ ਲਓ ਸਰਮਾਇਦਾਰਾਂ ਦਾ ਕੋਈ ਧਰਮ ਨਹੀਂ ਹੁੰਦਾ ਹੁੰਦਾ ਭਾਵੇਂ ਉਹ ਸੱਖਾਂ ਚ ਕੋਈ ਸਰਮਾਇਦਾਰ ਹੋਵੇ ਸਰਮਾਇਦਾਰਾਂ ਦਾ ਧਰਮ ਮੁਨਾਫਾ ਹੁੰਦਾ ਮੁਨਾਫਾ ਸਰਮਾਇਦਾਰ ਦਾ ਇੱਕ ਹੀ ਧਰਮ ਆ ਮੁਨਾਫਾ ਕਿਵੇਂ ਕਮਾਉਣਾ ਇਹੀ ਆ ਉਹਦਾ ਹਾਕਮਾਂ ਦਾ ਕੋਈ ਧਰਮ ਨਹੀਂ ਹੁੰਦਾ ਜਿੰਨਾ ਮਰਜ਼ੀ ਕਹਿਣ ਚਾਹੇ ਉਹ ਪਾਛਪਾ ਵਾਲੇ ਹੋਣ ਕਾਲੀਦਾਲ ਵਾਲੇ ਹੋਣ ਕਾਂਗਰਸ ਵਾਲੇ ਹੋਣ ਆਮ ਆਦਮੀ ਪਾਰਟੀ ਹੋਵੇ ਜਨਤਾਦਾਲ ਹੋਵੇ ਹੋਰ ਕੋਈ ਹੋਵੇ ਹਾਕਮਾਂ ਦਾ ਇੱਕ ਹੀ ਧਰਮਿਆ ਕੁਰਸੀ ਸੱਤਾ ਹਾਕਮਾਂ ਨੂੰ ਸੱਤਾ ਚਾਹੀਦੀ ਆ ਤੇ ਇਹਦੋਂ ਕਹਾ ਸਰਮਾਇਦਾਰਾਂ ਨੂੰ ਮੁਨਾਫਾ ਚਾਹੀਦਾ ਉਹ ਬੋਲੀ ਲੱਗ ਰਹੀ ਐ ਇਸ ਵੇਲੇ ਦੇਖੋ ਤੁਸੀਂ ਕਹਿੰਦੇ ਭੇਡਾਂ ਚੜਦੀਆਂ ਦੇਖਿਆ ਨਾ ਇੱਕ ਹੀ ਆ ਜਿਹੜੀ ਹੁੰਦਾ ਉਹਨਾਂ ਦਾ ਤੋ ਚਾਰ ਅੰਡਿਆ ਹੁੰਦਾ ਉਹ ਦੁਨੀਆ ਦੇ ਸਰਮਾਇਦਾਰਾਂ ਲਈ ਇਸ ਵੇਲੇ ਭਾਰਤ ਦੀ ਸਭ ਤੋਂ ਤਗੜੀ ਮੰਡੀ ਆ ਔਰ ਉਹ ਜੜੀ ਮਨਪਸੰਦ ਪਾਰਟੀ ਆ ਉਹਨਾਂ ਨੂੰ ਉਹ ਮੰਡੀ ਦੇ ਵਿੱਚੋਂ ਮਾਲ ਖਰੀਦ ਕੇ ਦੇ ਰਹੇ ਨੇ ਜੜੀ ਭੇਡ ਨੂੰ ਜਿੰਨੇ ਪੈਸੇ ਚਾਹੀਦੇ ਉਹ ਲੈ ਲੇ ਤੇ ਸੱਤਾਧਾਰੀ ਪਾਰਟੀ ਚ ਚਲੀ ਜਾਵੇ ਤੋ ਇਹ ਬੋਲ ਲਾ ਰਹੇ ਆ ਮੰਡੀ 'ਚ ਸਭ ਕੁਝ ਬਿਕ ਰਿਹਾ ਭਰਾਓ ਤੋ ਇਸ ਕਰਕੇ ਇੰਨਾ ਕੋ ਆਸਮਤ ਰੱਖੋ ਵੀ ਇਹ ਕਿਤੇ ਸਿਧਾਂਤ ਤੱਕ ਨੇ ਇਹ ਕਿਤੇ ਲੋਕ ਪੱਖੀ ਨੇ ਅਗਲੇ ਵੇਖਦੇ ਨੇ ਬਈ ਵੀ ਸਾਡੀ ਸੱਤਾ ਸਾਡੀ ਟਿਕਟ ਠੀਕ ਆ ਅਸੀਂ ਆਪਣਾ ਵਪਾਰ ਕਿਵੇਂ ਬਚਾ ਸਕਦੇ ਆ ਔਰ ਇਹ ਤੋਂ ਘਾ ਨਾਲ ਦੀ ਨਾਲ ਕੱਲਾ ਸਰਮਾਇਦਾਰ ਹੀ ਨਹੀਂ ਈਡੀ ਵੀ ਆ ਸੇਬੀ ਆਈ ਵੀ ਆ ਨਾਲ ਦੀ ਨਾਲ ਡੰਡਾ ਵੀ ਹੈਗਾ ਇਹ ਕਿਸਾ ਡਰਦਾ ਹੀ ਪੱਜਾ ਜੋਂਦਾ ਜਿਹੜਾ ਕਹਿੰਦਾ ਡਰਦੇ ਹੀ ਨਹੀਂ ਹੈਗੇ ਆ ਨੱਠੇ ਜਾਂਦੇ ਉਹਨਾਂ ਦੇ ਮਾਰ ਤਾਂ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਈਡੀ ਤੇ ਸੀਬੀਆਈ ਸਾਡੇ ਦੇਸ਼ ਦੇ ਸੰਵਿਧਾਨਕ ਅਧਾਰੇ ਨੇ ਕੋਈ ਏਜੰਸੀਆਂ ਨੇ ਜਾਂ ਮੋਦੀ ਸਾਹਿਬ ਦੀ ਏਜੰਸੀ ਨਿੱਜੀ ਏਜੰਸੀ ਆ ਜਾਂ ਪਾਜਪਾਦੀਆਂ ਨਿੱਜੀਆਂ ਰਖੇਲਾ ਨੇ ਇਹ ਤੁਹਾਨੂੰ ਯਾਦ ਹੋ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਸੀ ਸੀਬੀਆਈ ਤੇ ਇਹ ਸਰਕਾਰੀ ਤੋਤਾ ਆ ਈਡੀ ਤੇ ਵੀ ਹੋ ਜੂ ਆਉਣ ਵਾਲੇ ਸਮੇਂ 'ਚ ਇਹ ਚ ਕਦੀ ਗੱਲ ਹੈਗੀ ਆ ਤੋ ਭਾਈ ਸਰਕਾਰੀ ਤੋਤੇ ਆਪਦਾ ਕੰਮ ਕਰ ਰਹੇ ਆ ਭਾਵੇਂ ਕੋਡ ਆਪ ਕੰਡਕਟ ਲੱਗਾ ਹੋਇਆ ਪਰ ਉਹ ਆਪਣਾ ਤੁਰੇ ਜਾਣ ਦੇ ਨੇ ਐ ਕਦੀ ਨਹੀਂ ਹੁੰਦਾ ਇੱਧਰ ਡਰ ਦੇ ਮਾਰੇ ਸ਼ਾਲਾ ਮਾਰ ਮਾਰ ਭਜ ਰਹੇ ਨੇ ਇਹ ਹੋਣਾ ਪੰਜਾਬ ਚ ਅਜੇ ਨਾ ਕਿਹੋ ਇਹ ਹੋਰ ਹੋਣਾ ਵਾ ਇਹਦੇ ਵਿੱਚ ਇੱਕਿਆ ਵੀ ਹੁਣ ਰੌਲਾ ਹੀ ਇੰਨਾ ਪਵਾ ਦਿਓ ਲਖਸ਼ਣਾ ਦਾ ਆ ਇੱਧਰ ਚਲਾ ਗਿਆ ਉਹ ਉਧਰ ਚੱਲ ਗਿਆ ਉਹਦੀ ਪੰਜਵੀਂ ਸੂਚੀ ਉਹਦੀ ਤੀਜੀ ਸੂਚੀ ਉਹਦੀ ਦੂਜੀ ਸੂਚੀ ਇਹਦੀ ਟਿਕਟ ਕੱਟੀ ਗਈ ਇਹਦੇ ਵਰਕਰਾਂ ਨੇ ਬਗਾਵਤ ਕਰਤੀ ਉਹਦੇ ਐਂ ਚਲੇ ਗਏ ਏਜੰਡਾ ਵਾ মিডিਆ ਕੋਲੇ ਐਹੀ ਚੱਲਣਾ ਠੀਕ ਆ ਉਹਦੇ ਵਿੱਚ ਕੋਈ ਸਾਰਥਕ ਝੰਡੇ ਤੇ ਗੱਲ ਨਹੀਂ ਹੋਣੀ ਕਿੰਨੇ ਕੁ ਚੁੱਕਦੇ ਨੇ ਵੀ 77 ਸਾਲ ਹੋ ਗਏ ਕਰਨ ਚਰਚਾ ਸਿਹਤ ਸਹੂਲਤਾਂ ਦਾ ਕੀ ਬਣਿਆ ਇਸ ਦੇਸ਼ ਵਿੱਚ ਆ ਜਾਣ ਇਹ ਇਹ ਦੱਸਣ 77 ਸਾਲਾਂ ਵਿੱਚ ਝੰਡੇ ਤੇ ਚਰਚਾ ਕਰਨ ਵੀ ਵਿਦਿਆ ਦੇ ਖੇਤਰ ਦਾ ਕੀ ਬਣਿਆ ਹੈਗਾ ਇਹ ਚਰਚਾ ਕਰਨ ਵੀ ਆਵਾਜ਼ਾਈ ਦੇ ਸਾਧਨ ਇਹ ਕੀ ਹਾਲਾਤ ਨੇ ਸਾਡੇ ਮੁਲਕ ਦੇ ਵਿੱਚ ਇਹ ਚਰਚਾ ਕਰਨ ਵੀ ਕਿੰਨੀ ਕੁ ਗਰੀਬੀ ਗਰਾਊਂਡ ਦੇ ਵਿੱਚ ਵਿੱਚ ਗਰੀਬ ਗਰੀਬੀ ਦਾ ਇੰਡੈਕਸ ਕੀ ਹੈਗਾ ਆਮ ਲੋਕ ਕਿੰਨੇ ਇਹਨਾਂ ਸਰਕਾਰਾਂ ਨੂੰ ਚੰਗਾ ਸਮਝਦੇ ਹੈਗੇ ਸਾਡੀ ਨਿਆਂਪਾਲਿਕਾ ਤੇ ਸਾਡੇ ਲੋਕ ਕਿੰਨਾ ਕੁ ਵਿਸ਼ਵਾਸ ਕਰਦੇ ਹੈਗੇ ਸਾਡਾ ਜਿਹੜਾ ਦੇਸ਼ ਦਾ ਪੁਲਿਸ ਤੰਤਰ ਹੈਗਾ ਇਹ ਕਿੰਨਾ ਕੁ ਨਿਰਪੱਖ ਆ ਕਰਲਨ ਚਰਚਾ ਇਹਦੇ ਤੇ ਸਾਡੀ ਹਰ ਦਿਨ ਦੀ ਆਮਦਨ ਕਿੰਨੀ ਹੈਗੀ ਆ ਹਰ ਵਰਗ ਦੀ ਗੇਲਣ ਦੇਸ਼ ਦੇ ਵਿੱਚ ਕਰਲਨ ਇਹਦੇ ਤੇ ਚਰਚਾ ਹੋਣੀ ਚਾਹੀਦੀ ਇਹਦੇ ਤੇ ਚਰਚਾ ਸਾਡੀਆਂ ਲਕਸ਼ਣਾ ਦੇ ਵਿੱਚ ਕਿ ਬਾਹੂ ਬਲ ਦੀ ਵਰਤੋਂ ਨਹੀਂ ਹੁੰਦੀ ਇਹ ਤੇ ਚਰਚਾ ਨਹੀਂ ਹੋਊਗੀ ਧਨ ਬਲ ਦੀ ਵਰਤੋਂ ਨਹੀਂ ਹੁੰਦੀ ਇਹਦੀ ਚਰਚਾ ਨਹੀਂ ਹੋਊਗੀ ਨਸ਼ੇ ਦੀ ਵਰਤੋਂ ਨਹੀਂ ਹੁੰਦੀ ਇਹਦੀ ਚਰਚਾ ਨਹੀਂ ਹੋਊ ਕਰਲਨ ਚਰਚਾ ਇਹ ਜੰਡਾ ਨਹੀਂ ਦਿੱਤਾ ਬਈ ਮੀਡੀਆ ਨੂੰ ਨਹੀਂ ਦੇਣਗੇ ਇਹ ਜੰਡਾ ਜੰਡਾ ਤੇ ਉਹ ਵਾਲਾ ਲਾ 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 ਵਾਲਾ ਜਵੇਂ ਕਰੋਨਾ ਚ ਏਜੰਡਾ ਦਿੱਤਾ ਗਿਆ ਤੋ ਤੈਸ਼ ਦਾ ਏਜੰਡਾ ਇਹਦੇ ਬਾਅਦ ਵਜੂਦ ਅੰਦੋਲਨ ਚੜਦੀ ਕਲਾ ਚ ਇਹਦੇ ਬਾਅਦ ਵਜੂਦ ਅੰਦੋਲਨ ਲੜਿਆ ਜਾਊਗਾ ਇੰਨੇ ਜੱਡੇ ਹਮਲਿਆਂ ਦੇ ਬਾਅਦ ਵਜੂਦ ਏਡੀ ਵੱਡੀ ਤਾਕਤ ਦੇ ਹੁੰਦਿਆਂ ਬਾਅਦ ਵਜੂਦ ਦੇਸ਼ ਦੇ ਲੋਕ ਤੰਗ ਨੇ ਦੇਸ਼ ਦੇ ਲੋਕ ਔਖੇ ਨੇ ਅਰ ਕਦੀ ਵੀ ਦੇਸ਼ ਦੇ ਹਾਕਮ ਦੇਸ਼ ਦੇ 140 ਕਰੋੜ ਲੋਕਾਂ ਤੋਂ ਵੱਡੇ ਨਹੀਂ ਹੋਏ ਹੋਏ ਹਮੇਸ਼ਾ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਹੁੰਦੇ ਆ। ਸੋ ਇਸ ਵਾਰੀ ਚਾਹੇ ਕੁਝ ਵੀ ਕਿਹਾ ਜਾਵੇ ਇਹ ਪਹਿਲਾ ਤੇ ਇਤਿਹਾਸਿਕ ਮੌਕਾ ਵਾ ਵੀ ਦੇਸ਼ ਵਿੱਚ ਸਰਕਾਰ ਚੁਣੀ ਜਾ ਰਹੀ ਆ ਔਰ ਕਿਸਾਨ ਤੇ ਮਜ਼ਦੂਰ ਅੰਦੋਲਨ ਕਰ ਰਿਹਾ ਹੈ। ਔਰ ਆਰ ਕੀ ਸਵਾਲ ਕਰੂਗਾ ਵੀ ਤੁਸੀਂ ਉਹ ਲਖੀਮਪੁਰ ਦੇ ਕਾਤਲਾਂ ਨੂੰ ਟਿਕਟ ਕਿਉਂ ਦਿੱਤੀ ਆ? ਕਿਉਂ ਨਹੀਂ ਸਜ਼ਾਵਾ ਦਿੱਤੀਆਂ ਤੇ ਜਿਹੜੇ ਪੰਜਾਬ ਵਾਲੇ ਕਹਿੰਦੇ ਆ ਉਹ ਕਿਸਾਨਾਂ ਦੇ ਕਤਲ ਕਰਨ ਵਾਲਿਆਂ ਦੇ ਜਿਨ੍ਹਾਂ ਨੇ ਲਹੂ ਨਾ ਹੱਥ ਰੰਗੇ ਉਹ ਪਾਰਟੀ ਕਿਉਂ ਪਸੰਦ ਕਰ ਰਹੇ ਆ ਇਹ ਸਵਾਲ ਵੀ ਹੋਣਗੇ ਯਾਦ ਰੱਖਿਓ ਇਹ ਸਵਾਲ ਵੀ ਹੋਣਗੇ ਕਿ ਸ਼ਹੀਦ ਸੁਭਕਰਨ ਸਿੰਘ ਦਾ ਕਸੂਰ ਕੀ ਸੀ ਦੇਸ਼ ਦੀ ਰਾਜਨੀਤੀ ਵਿੱਚ ਜਾ ਕੇ ਅੰਦੋਲਨ ਕਰਨ ਦਾ ਕਸੂਰ ਸੀ ਪੂਰੇ ਦੇਸ਼ ਵਿੱਚ ਪਾਸ਼ ਪਾਕਸ਼ ਜੋਰ ਦਾ ਹਰ ਗਲੀ ਹਰ ਕੂਚੇ ਦੇ ਵਿੱਚ ਵਿਰੋਧ ਹੋਊਗਾ ਸਵਾਲ ਹੋਣਗੇ ਕਰਾਂਗੇ ਸਵਾਲ ਔਰ ਇਹ ਇਹ ਲੋਕਾਂ ਤੱਕ ਤੁਹਾਡਾ ਚਿਹਰਾ ਨੰਗਾ ਕਰਾਂਗੇ ਕਿ ਇਹ ਕਿਸਾਨਾਂ ਦੀ ਕਾਤਲ ਸਰਕਾਰ ਆ ਕਾਤਲ ਇਹਨਾਂ ਨੇ ਕਿਸਾਨਾਂ ਦੇ ਲਹੂ ਨਾਲ ਹੱਥ ਰੰਗੇ ਹੋਏ ਆ ਇਹ ਅੰਨਦਾਤੇ ਦਾ અપਮਾਨ ਕਰਦੇ ਆ ਜਿਹੜਾ ਅੰਨਦਾਤਾ 27 ਰੁਪਇਆ ਨਾਲ ਹਰ ਰੋਜ਼ ਗੁਜ਼ਾਰਾ ਕਰ ਰਿਹਾ ਹੈਗਾ ਜਿਹਦੇ ਬਾਰੇ ਖੇਤੀਬਾੜੀ ਯੂਨੀਵਰਸਿਟੀ ਕਹਿੰਦੀ ਆ ਉਹਦੇ ਪ੍ਰਾਲੇ ਅਕੜਿਆ ਵੀ ਹਰ ਰੋਜ਼ ਪੰਜਾਬ ਚ ਤਿੰਨ ਕਿਸਾਨ ਤੇ ਖੇਤ ਮਜ਼ਦੂਰ ਰੋਜ਼ ਖੁਦਕੁਸ਼ੀਆਂ ਕਰ ਰਹੇ ਹੈਗੇ ਕੋਈ ਸਰਕਾਰ ਕੋ ਇਹਨਾਂ ਦਾ ਹੱਲ ਨਹੀਂ ਖੇਤੀ ਸੈਕਟਰ ਨੂੰ ਕਾਰਪੋਰੇਟਾਂ ਦੇ ਕਬਜ਼ੇ ਚ ਲੈ ਕੇ ਜਾਣਾ ਚਾਹੁੰਦੇ ਨੇ ਕਾਰਪੋਰੇਟ ਕਿਉਂ ਪੂੰਜੀ ਲਾ ਰਹੇ ਨੇ ਮੋਦੀ ਸਾਹਿਬ ਦੇ ਮਗਰ ਕਿਉਂਕਿ ਉਹਨਾਂ ਨੇ ਖੇਤੀ ਸੈਕਟਰ ਤੇ ਕਬਜ਼ਾ ਲੈਣਾ ਇੱਧਰ ਖੜੇ ਨੇ ਜਿਨ੍ਹਾਂ ਨੇ ਇਹਦੇ ਜਲਗਾਰ ਦਾ ਵਿਰੋਧ ਕਰਨਾ ਵਾ ਦੁਨੀਆਂ ਦੇ ਸਭ ਤੋਂ ਵੱਡੇ ਸਰਮਾਇਯਦਾਰਾਂ ਨਾਲ ਟੱਕਰਿਆ ਦੁਨੀਆਂ ਦੇ ਸਭ ਤੋਂ ਵੱਡੀਆਂ ਵਰਲਡ ਦੀਆਂ ਸੰਸਥਾਵਾਂ ਵਿਸ਼ਵ ਪਾਰ ਸੰਸਥਾ ਵਰਲਡ ਬੈਂਕ ਮੁਦਰਾ ਕੋਸ਼ ਫੰਡ ਦੀਆਂ ਨੀਤੀਆਂ ਨਾਲ ਟੱਕਰ ਹੈਗੀ ਆ ਉਹ ਨੀਤੀਆਂ ਉਹਨਾਂ ਦੀਆਂ ਦੇਸ਼ 'ਚ ਲਾਗੂ ਹੋ ਰਹੀਆਂ ਇੱਧਰ ਉਹ ਖੜੇ ਆ ਜਿਹੜੇ ਕਹਿੰਦੇ ਜਿੰਨੀ ਦੇਰ ਤੱਕ ਬੋਤਾਂ ਵਿੱਚ ਜਾਨ ਹੈਗੀ ਆ ਦੇਸ਼ ਦਾ ਕਿਸਾਨ ਮਜ਼ਦੂਰ ਕਦੀ ਵੀ ਜ਼ਮੀਨਾਂ ਤੇ ਕਾਰਪੋਰੇਟ ਨੂੰ ਕਬਜ਼ਾ ਨਹੀਂ ਕਰਨ ਦਊਗਾ ਭਾਵੇਂ ਤੁਸੀਂ ਜ਼ੁਲਮ ਪਿਛਲੇ ਦਿਨੀ ਬਿਹਾਰ ਦੇ ਵਿੱਚ ਰੱਜ ਕੇ ਜ਼ੁਲਮ ਕੀਤਾ ਹੈਗਾ ਵਾ ਭਾਰਤ ਮਾਲਾ ਯੋਜਨਾ ਤੱਕ ਜਿੱਥੇ-ਜਿੱਥੇ ਸੜਕਾਂ ਨਿਕਲੀਆਂ ਤੁਸੀਂ ਧੱਕੇ ਨਾਲ ਕਬਜ਼ੇ ਲਏ ਹੈਗੇ ਪੰਜਾਬ ਵਿੱਚ ਵੀ ਜ਼ੁਲਮ ਹੋਏ ਹਰਿਆਣਾ ਵਿੱਚ ਵੀ ਜ਼ਮੀਨਾਂ ਰਿਕਵਰ ਹੋਈਆਂ ਦੇਸ਼ ਵਿੱਚ ਵੀ ਹੋ ਰਹੀਆਂ ਪਰ ਹੌਸਲਾ ਨਹੀਂ ਹਾਰਿਆ ਹੈਗਾ ਆਉਣ ਵਾਲੇ ਸਮੇਂ 'ਚ ਦੇਖਿਓ ਇਹ ਦੇਸ਼ ਕਿਵੇਂ ਤੁਹਾਡੇ ਖਿਲਾਫ ਹੋਰ ਆਵਾਜ਼ ਬੁਲੰਦ ਕਰਕੇ ਤੁਹਾਡੇ ਸਾਹਮਣੇ ਆਊਗਾ ਔਰ ਤੁਹਾਡੇ ਸਾਰੇ ਜੜਿਆ ਸੁਪਨੇ ਚੱਕਨਾ ਚੂਰ ਹੋਣਗੇ ਮੋਦੀ ਜੀ ਤੁਹਾਨੂੰ ਵੀ ਪਤਾ ਸੰਨ ਨੂੰ ਵੀ ਪਤਾ ਫਿਰ 400 ਤੋਂ ਪਾਰ ਵਾਲਾ ਨਾਰਾ ਸੱਤਾ ਤੋਂ ਬਾਹਰ ਵਾਲਾ ਨਾਰਾ ਨਾ ਸਾਬਤ ਹੋ ਜੇ ਤਿਲ ਲੱਗੀ ਹੋਈ ਆ ਤੁਹਾਡੀ ਹੁਣ ਇਹਦੇ باوجود ਤੋਡੇ ਸਰਵੇ ਤੁਹਾਡੇ ਵਿਰੋਧ ਜਾ ਰਹੇ ਹੈਗੇ ਇਸ ਕਰਕੇ ਇਹ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਆ ਐਰ ਕੀ ਕਿਸਾਨ ਮਜ਼ਦੂਰ ਏਜੰਡਾ ਸੈੱਟ ਕਰਨਗੇ ਪੀ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਸਾਰੀਆਂ ਫਸਲਾਂ ਦੇ ਭਾਅ ਤੈਅ ਕਰਾਉਣੇ ਆ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਸੀ 250 ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ ਖਨੌਰੀ ਕਤਲकांड ਦੇ ਦੋਸ਼ੀ ਲਖੀਮਪੁਰ ਕਤਲकांड ਦੇ ਦੋਸ਼ੀ ਸਜ਼ਾਵਾ ਦੇਣੀਆਂ ਜਿਹੜਾ ਬਿਜਲੀ ਬਿੱਲ ਤੁਸੀਂ ਬਣਾ ਕੇ ਰੱਖ ਲਿਆ 23 24 ਉਹ ਖਤਮ ਕਰਾਉਣਾ ਪ੍ਰਦੂਸ਼ਣ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕਢਾਉਣਾ ਹਰੇ ਤੋਂ ਗਾਹਾਂ ਜਿਹੜੇ WTO ਦੇ ਵਿੱਚ ਭਾਰਤ ਬਾਹਰ ਆਵੇ ਬਹੁਤ ਵੱਡੀ ਮੰਗਾ ਪੋਲੂਸ਼ਨ ਐਕਟ ਇਹ ਤੋਂ ਗਾਹਾਂ ਫਸਲੀ ਬੀਮਾ ਯੋਜਨਾ ਉਹ ਸਰਕਾਰ ਕੋਲੇ ਲਾਗੂ ਕਰਾਉਣੀਆਂ ਨਰੇਗਾ 200 ਦਿਨ ਚੱਲੇ ਨਰੇਗਾ ਮਜ਼ਦੂਰਾਂ ਨੂੰ ਰੋਜ਼ਗਾਰ ਮਿਲੇ 700 ਰੁਪਿਆ ਉਹਦੀ ਦਿਹਾੜੀ ਹੋਣੀ ਚਾਹੀਦੀ ਆ ਸਾਡੀਆਂ ਮੰਗਾਂ ਜਦੋਂ ਤੱਕ ਤੁਸੀਂ ਅੰਦੋਲਨ 'ਚ ਸਾਨੂੰ ਬਹਿਣ ਲਈ ਮਜਬੂਰ ਕਰੋਗੇ ਉਹਨਾਂ ਚਿਰ ਲੜਾਂਗੇ ਭਾਵੇਂ ਇਸ ਦਿੱਲੀ ਦੇ ਦੋ ਅੰਦੋਲਨ ਦੇ 12 ਸ਼ਹੀਦ ਹੋਏ ਆ ਇਹ ਤੋਂ ਪਹਿਲਾਂ 750 ਤੱਕ ਕਿਸਾਨ ਸ਼ਹੀਦ ਹੋਏ ਆ ਇਹ ਇਹ ਸ਼ਹਾਦਤਾਂ ਹੁੰਦੀਆਂ ਰਹਿਣੀਆਂ ਸਾਨੂੰ ਪਤਾ ਵਾ ਵੀ ਤੁਸੀਂ ਲੰਮਾ ਅੰਦੋਲਨ ਚਲਾਉਣ ਲਈ ਸਾਨੂੰ ਮਜਬੂਰ ਕਰੋਗੇ ਔਰ ਸਾਡੇ ਆਪਣੇ ਸਾਡੇ ਮੋਢਿਆਂ ਤੇ ਪੰਜਾਬ ਤੇ ਹਰਿਆਣੇ ਵਾਲੇ ਪਾਸੇ ਨੂੰ ਤੁਰਦੇ ਰਹਿਣਗੇ ਔਰ ਅਸੀਂ ਇਸ ਗੱਲ ਲਈ ਮਨ ਬਣਾ ਕੇ ਲੜ ਰਹੇ ਹਾਂ ਅਪੀ ਜਦੋਂ ਤੱਕ ਕੋਈ ਥੋਸ ਹੱਲ ਨਹੀਂ ਹੋ ਜਾਂਦਾ ਉਦੋਂ ਤੱਕ ਮੋਰਚਾ ਜਾਰੀ ਰੱਖਾਂਗੇ ਅੱਜ ਭਰਾਓ 29 ਮਾਰਚ ਆ ਅੱਜ ਦੇ ਦਿਨ 2004 ਦੇ ਵਿੱਚ ਕਾਂਗਰਸ ਸਰਕਾਰ ਸੀ ਕੈਪਟਨ ਅ ਮਨਿੰਦਰ ਸਿੰਘ ਮੁੱਖ ਮੰਤਰੀ ਸੀ ਬਿਜਲੀ ਬਿੱਲਾਂ ਦੇ ਲਾਉਣ ਦੇ ਵਿਰੋਧ ਵਿੱਚ ਮਾਨਾ ਵਾਲੇ ਰੇਲਾਂ ਡੱਕੇ ਸੀ ਉੱਥੇ ਸਾਡਾ ਸ਼ਹੀਦ ਅੰਗਰੇਜ਼ ਸਿੰਘ ਬਾਕੀਪੁਰ ਸ਼ਹੀਦ ਹੋਇਆ ਸੀ ਉਹਨੂੰ ਕੈਪਟਨ ਦੀ ਸਰਕਾਰ ਨੇ ਸਿੱਧੀ ਗੋਲੀ ਮਾਰੀ ਸੀ ਤੋਂ ਅੰਗਰੇਜ਼ ਸਿੰਘ ਬਾਕੀਪੁਰ ਸਮੇਤ ਸਾਰੇ ਅੰਦੋਲਨਾਂ ਦੇ ਕਿਸਾਨਾਂ ਮਜ਼ਦੂਰਾਂ ਦੇ ਸ਼ਹੀਦਾਂ ਨੂੰ ਸਜਦਾ ਕਰਦੇ ਸੋ ਜਿਹੜੇ ਸੁਪਨੇ ਆ ਸ਼ਹੀਦਾਂ ਦੇ ਉਹਨਾਂ ਨੂੰ ਪੂਰੇ ਕਰਨ ਤੱਕ ਸੰਘਰਸ਼ ਜੜਾ ਵਾ ਉਹ ਕਰਦੇ ਰਹਾਂਗੇ ਔਰ ਕੱਲ 30 ਆ ਕੱਲ 30 ਨੂੰ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਅੰਮ੍ਰਿਤਸਰ ਦਾ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚੋਂ ਸਾਡੀ ਜਥੇਬੰਦੀ ਦਾ ਔਰ ਲਗਭਗ 31 ਜਥੇਬੰਦੀਆਂ ਦੋਹਾਂ ਵੱਡੇ ਫੋਰਮਾਂ ਦੇ ਵਿੱਚ ਹੈਗੀਆਂ ਉਹਨਾਂ ਦੇ ਜਥੇ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਜਾਰੀ ਇਸੇ ਤਰ੍ਹਾਂ ਜਾਂਦੇ ਰਹਿਣਗੇ ਸਾਡੇ ਵਾਲਾ ਜਥਾ ਕੱਲ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਤੇ ਹੋਰ ਨਾ ਥਾਵਾਂ ਤੋਂ ਸ਼ੰਭੂ ਬਾਰਡਰ ਨੂੰ ਜਿਹੜਾ ਵਾ ਉਹ ਰਵਾਨਾ ਹੋਊਗਾ ਇਸ ਵਾਸਤੇ ਸਾਰਿਆਂ ਨੂੰ ਬਿੰਦੀਆ ਵੱਧ ਤੋਂ ਵੱਧ ਤਿਆਰੀ ਕਰੋ ਔਰ ਤਗੜੇ ਹੋ ਜਾਓ ਹੁਣ ਸਰਕਾਰ ਦੇ ਪੈਰ ਨਿਕਲੇ ਆ ਔਰ ਸਰਕਾਰ ਬੁਰੀ ਤਰ੍ਹਾਂ ਫਸੀ ਪਈ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ